ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਆਪਣੀਆਂ ਕਣਕਾਂ ਜਿਹੜੀਆਂ ਲਗਭਗ ਹੁਣ 50, 55, 60, 65 ਦਿਨ ਦੀਆਂ ਹੋ ਚੁੱਕੀਆਂ। ਹੁਣ ਦੁਬਾਰਾ ਤੋਂ ਕਿਸਾਨ ਭਰਾਵਾਂ ਦੇ ਜਿਹੜੇ ਮੈਸੇਜ ਆਉਣੇ ਸ਼ੁਰੂ ਹੋ ਚੁੱਕੇ ਆ। 2-3 ਦਿਨ ਤੋਂ ਕਾਫੀ ਜ਼ਿਆਦਾ ਮੈਸੇਜ ਆਏ ਆ ਬਈ ਕਿਸਾਨ ਭਰਾ ਪੁੱਛ ਰਹੇ ਬਈ ਸਾਡਾ ਗੁੱਲੀ ਡੰਡਾ ਪਹਿਲੇ ਨਦੀਨਨਾਸ਼ਕ ਨਾਲ ਕੰਟਰੋਲ ਨਹੀਂ ਹੋਇਆ, ਜਾਂ ਫਿਰ ਸਾਡੇ ਕੋਲ ਮੌਕਾ ਹੀ ਨਹੀਂ ਮਿਲਿਆ, ਕਣਕ ਲੇਟ ਬਿਜਾਈ ਕੀਤੀ ਸੀ, ਪਹਿਲੇ ਪਾਣੀ ਤੋਂ ਜਿਹੜਾ ਗੁੱਲੀ ਡੰਡਾ ਬਾਅਦ 'ਚ ਉੱਗਿਆ। ਕਾਫੀ ਤਰ੍ਹਾਂ ਦੀਆਂ ਦਿੱਕਤਾਂ, ਇਹਦੇ ਬਾਰੇ ਅੱਜ ਜਾਣਕਾਰੀ ਸ਼ੇਅਰ ਕਰਦੇ ਹਾਂ ਵੀ ਲਾਸਟ ਆਪਾਂ ਕਿੰਨੇ ਦਿਨ ਦੀ ਕਣਕ 'ਤੇ ਜਿਹੜੀ ਸਪਰੇਅ ਕਰ ਸਕਦੇ ਹਾਂ। ਸੋ ਇਹਦੇ ਬਾਰੇ ਜਾਣਕਾਰੀ ਸ਼ੇਅਰ ਕਰਾਂਗੇ। ਜਿਹੜੇ ਭਰਾ ਚੈਨਲ 'ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀਡੀਓ ਫੇਸਬੁੱਕ 'ਤੇ ਦੇਖਦੇ, ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਆਪਣੇ ਹੋਰ ਭਰਾਵਾਂ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਹੁਣ ਆਪਾਂ ਗੱਲ ਕਰਦੇ ਹਾਂ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਵਾਸਤੇ। ਪਹਿਲਾਂ ਤਾਂ ਨੰਬਰ 'ਤੇ ਕਿਸਾਨ ਵੀਰ ਆਪਾਂ ਨੂੰ ਇਹ ਕੋਸ਼ਿਸ਼ ਹੋਣੀ ਚਾਹੀਦੀ ਕਿ ਆਪਾਂ ਨੂੰ 30, 35, 40, 45 ਦਿਨ ਤੱਕ ਜਿਹੜਾ ਆਪਾਂ ਨੂੰ ਗੁੱਲੀ ਡੰਡੇ ਵਾਲੀ ਕੋਈ ਵੀ ਆਪਾਂ ਸਪਰੇਅ ਵਰਤਣੀ, ਚਾਹੇ ਆਪਾਂ ਜ਼ਮੀਨ 'ਚ ਛਿੱਟਾ ਮਾਰਨਾ, ਚਾਹੇ ਸਪਰੇਅ ਦੇ ਰੂਪ 'ਚ, ਤਾਂ ਆਪਾਂ ਨੂੰ ਜਿਹੜਾ ਉਹ ਵਰਤ ਲੈਣਾ ਚਾਹੀਦਾ। ਇਸ ਸਮੇਂ 'ਤੇ ਗੁੱਲੀ ਡੰਡਾ ਛੋਟਾ ਹੁੰਦਾ ਅਤੇ ਕੰਟਰੋਲ ਕਰਨਾ ਜਿਹੜਾ ਉਹਨੂੰ ਆਸਾਨੀ ਨਾਲ ਆਪਾਂ ਕੰਟਰੋਲ ਕਰ ਸਕਦੇ ਹਾਂ। ਪਰ ਕਈ ਵਾਰ ਆਪਣੀ ਮਜਬੂਰੀ ਕਿੱਥੇ ਬਣਦੀ ਕਿ ਜਾਂ ਤਾਂ ਗੁੱਲੀ ਡੰਡੇ ਦੀ ਆਪਾਂ ਨੂੰ ਜਿਹੜਾ ਆਪਾਂ ਨਦੀਨਨਾਸ਼ਕ ਵਰਤਦੇ ਹਾਂ ਉਹਦਾ ਆਪਾਂ ਨੂੰ ਰਿਜ਼ਲਟ ਹੀ ਨਹੀਂ ਮਿਲਦਾ, ਗੁੱਲੀ ਡੰਡਾ ਬਚ ਜਾਂਦਾ ਹੈ ਤਾਂ ਗੁੱਲੀ ਡੰਡਾ ਮਰਦਾ ਹੀ ਨਹੀਂ। ਜਾਂ ਫਿਰ ਆਪਾਂ ਜ਼ਿਆਦਾਤਰ ਦਿੱਕਤ ਆਉਂਦੀ ਕਿ ਪਹਿਲਾਂ ਜਦੋਂ ਆਪਾਂ ਕਿਸਾਨ ਵੀਰ ਪਾਣੀ ਲਾਉਂਦੇ ਆ ਤਾਂ ਪਾਣੀ ਲਾਉਣ ਤੋਂ ਬਾਅਦ ਜਿਹੜਾ ਗੁੱਲੀ ਡੰਡਾ ਥੋੜ੍ਹਾ ਬਹੁਤ ਜਿਹੜਾ ਉੱਗ ਆਉਂਦਾ। ਗੁੱਲੀ ਡੰਡਾ ਪਹਿਲੇ ਪਾਣੀ ਤੋਂ ਬਾਅਦ ਹੀ ਜ਼ਿਆਦਾਤਰ ਉੱਗਦਾ। ਉਹ ਜਿੰਨੇ ਟਾਈਮ ਤੱਕ ਗੁੱਲੀ ਡੰਡਾ ਥੋੜ੍ਹਾ ਜਿਹਾ ਵੱਡਾ ਹੁੰਦਾ ਜਾਂ ਆਪਣੀ ਜ਼ਮੀਨ ਵੱਤਰ ਆਉਂਦੀ, ਓਨੇ ਟਾਈਮ ਤੱਕ ਜਿਹੜੀ ਆਪਣੀ ਕਣਕ 50 ਜਾਂ 50 ਤੋਂ ਪਲੱਸ ਜਾ ਚੁੱਕੀ ਹੁੰਦੀ ਆ। ਤਾਂ ਉੱਥੇ ਜੇਕਰ ਆਪ ਉਹ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਵਾਸਤੇ ਫਿਰ ਕਿਸਾਨ ਵੀਰਾਂ ਦੀ ਮਜਬੂਰੀ ਬਣ ਜਾਂਦੀ, ਤਾਂ ਹੀ ਇਹ ਜ਼ਿਆਦਾ ਕਿਸਾਨ ਵੀਰ ਜਿਹੜੇ ਹੁਣ ਮੈਸੇਜ ਕਰ ਰਹੇ ਆ। ਤਾਂ ਵੈਸੇ ਤਾਂ ਕਿਸਾਨ ਵੀਰ ਜਿਹੜਾ ਗੁੱਲੀ ਡੰਡਾ ਆਪਣੀ ਕਣਕ ਦੇ ਨਾਲ ਉੱਗਿਆ, ਉਹਨੂੰ ਜਿਹੜਾ ਹੁਣ ਜੇਕਰ ਉਹ ਪਹਿਲਾਂ ਨਹੀਂ ਕੰਟਰੋਲ ਹੋਇਆ ਹੋਣਾ ਤਾਂ ਉਹਨੂੰ ਕੰਟਰੋਲ ਕਰਨਾ ਬਹੁਤ ਔਖਾ, ਕਿਉਂਕਿ ਵੱਡਾ ਵੱਡਾ ਗੁੱਲੀ ਡੰਡਾ ਆਪਾਂ ਜਿੰਨੀਆਂ ਮਰਜ਼ੀ ਸਪਰੇਆਂ ਕਰ ਲਈਏ ਤਾਂ ਉਹਨੂੰ ਨਹੀਂ ਖਤਮ ਕੀਤਾ ਜਾ ਸਕਦਾ। ਜੇ ਆਪਾਂ ਉਹਨੂੰ ਖਤਮ ਕਰਾਂਗੇ ਕੋਈ ਸਟਰੋਂਗ ਟੈਕਨੀਕਲ ਵਰਤ ਕੇ, ਤਾਂ ਨਾਲ ਦੀ ਨਾਲ ਆਪਣੀ ਕਣਕ ਵੀ ਜਿਹੜੀ ਖਤਮ ਹੋਵੇਗੀ। ਕੁਝ ਪਰਸੈਂਟ ਤਾਂ ਕਣਕ ਦਾ ਵੀ ਨੁਕਸਾਨ ਹੁੰਦਾ ਹੀ ਹੁੰਦਾ, ਕਿਉਂਕਿ ਵੱਡੇ ਗੁੱਲੀ ਡੰਡੇ ਨੂੰ ਖਤਮ ਕਰਨਾ ਬਹੁਤ ਔਖਾ। ਆਪਾਂ ਪਿਛਲੇ ਸਾਲਾਂ ਸਪਰੇਆਂ ਕਰ ਕਰ ਦੇਖ ਲਈਆਂ ਅਤੇ ਬਹੁਤਾ ਜ਼ਿਆਦਾ ਰਿਜ਼ਲਟ ਆਪਾਂ ਨੂੰ ਕੋਈ ਚੰਗਾ ਦੇਖਣ ਨੂੰ ਨਹੀਂ ਮਿਲਦਾ। ਵੱਧ ਤੋਂ ਵੱਧ ਜਿਹੜੀਆਂ ਸਪਰੇਆਂ 8 ਤੋਂ 10 ਦਿਨ ਵਾਸਤੇ ਗੁੱਲੀ ਡੰਡੇ ਨੂੰ ਕੰਟਰੋਲ ਕਰਕੇ ਰੱਖਦੀਆਂ, ਉਸ ਤੋਂ ਬਾਅਦ ਜਿਹੜਾ ਗੁੱਲੀ ਡੰਡਾ ਫਿਰ ਚੱਲ ਪੈਂਦਾ, ਤਾਂ ਉਹਦੇ ਨਾਲ ਕੋਈ ਬਹੁਤਾ ਆਪਾਂ ਨੂੰ ਫਾਇਦਾ ਦੇਖਣ ਨੂੰ ਨਹੀਂ ਮਿਲਦਾ। ਆਪਾਂ ਸੋਚਦੇ ਵੀ ਗੁੱਲੀ ਡੰਡਾ ਕੰਟਰੋਲ ਹੋ ਗਿਆ, ਉਹਦੇ ਨਾਲ ਨਾਲ ਆਪਣੀ ਕਣਕ ਦੀ ਗਰੋਥ ਵੀ ਜਿਹੜੀ ਰੁਕ ਜਾਂਦੀ ਆ। ਸੋ ਕੋਸ਼ਿਸ਼ ਇਹ ਕਰੋ ਕਿ ਹੁਣ ਲਾਸਟ ਆਪਾਂ ਕਿੰਨੇ ਦਿਨ ਤੱਕ ਕਰ ਸਕਦੇ ਹਾਂ। ਵੈਸੇ ਤਾਂ 50 ਦਿਨ ਤੋਂ ਬਾਅਦ ਆਪਾਂ ਨੂੰ ਕੋਈ ਵੀ ਨਦੀਨਨਾਸ਼ਕ ਆਪਾਂ ਨੂੰ ਨਹੀਂ ਵਰਤਣਾ ਚਾਹੀਦਾ, ਕਿਉਂਕਿ ਥੋੜ੍ਹਾ ਬਹੁਤ ਝਟਕਾ ਜਿਵੇਂ ਦੇ ਨਦੀਨਨਾਸ਼ਕ ਹੋਣਗੇ, ਜਿੰਨਾ ਕੁ ਸਟਰੋਂਗ ਉਹ ਨਦੀਨ ਓਨਾ ਕੁ ਆਪਣੀ ਕਣਕ 'ਤੇ ਉਹ ਝਟਕਾ ਜ਼ਰੂਰ ਦਿੰਦਾ। ਇੱਥੇ ਸਵਾਲ ਸੀ ਕਿਸਾਨ ਵੀਰਾਂ ਦਾ ਵੀ ਕਿਹੜੀ ਜੇਕਰ ਆਪਾਂ ਵਰਤਣੀ ਆ ਤਾਂ ਵੱਧ ਤੋਂ ਵੱਧ ਕਿੰਨੇ ਦਿਨ ਤੱਕ। ਜੇਕਰ ਕਿਸਾਨਾਂ ਨੂੰ ਵੱਧ ਤੋਂ ਵੱਧ ਵਰਤਣਾ ਤਾਂ 55 ਦਿਨ ਤੱਕ ਆਪਾਂ ਵਰਤ ਸਕਦੇ ਹਾਂ। ਇਸ ਤੋਂ ਬਾਅਦ ਤਾਂ ਬਿਲਕੁਲ 0% ਹੀ ਆਪਾਂ ਨਹੀਂ ਵਰਤਣਾ ਚਾਹੀਦਾ, ਕਿਉਂਕਿ ਜਦੋਂ ਆਪਣੀ ਕਣਕ 60 ਦਿਨ ਦੀ ਹੁੰਦੀ ਆ ਅਤੇ 60 ਦਿਨ 'ਤੇ ਜਿਹੜੀ ਪਹਿਲੀ ਸ਼ਾਖਾ ਨਿਕਲੀ ਹੁੰਦੀ ਆਪਣੇ, ਜਦੋਂ ਕਣਕ ਦੀ ਬਿਜਾਈ ਕਰਦੇ, ਜਿਹੜੀ ਕਣਕ ਜਦੋਂ ਉੱਗਦੀ ਆ, ਹਰੀ ਹੁੰਦੀ ਆ, ਤਾਂ ਉਹ ਜਿਹੜੀ ਪਹਿਲੀ ਸ਼ਾਖਾ ਹੁੰਦੀ ਉਹਨੂੰ ਲਗਭਗ 60 ਦਿਨ 'ਤੇ ਜਾ ਕੇ ਜਿਹੜਾ ਆਪਣੇ ਛੋਟਾ ਜਿਹਾ ਛਿੱਟਾ, ਜਿਹਨੂੰ ਆਪਾਂ ਜੁਆਇੰਟਿੰਗ ਸਟੇਜ ਵੀ ਕਹਿ ਦਿੰਦੇ ਹਾਂ, ਉਹ ਛੋਟਾ ਜਿਹਾ ਛਿੱਟਾ ਜਿਹੜਾ ਆਪਣੇ ਉਹ ਸ਼ਾਖਾ ਦੇ ਨਾਲੀ ਦੇ ਲੱਕ ਦੇ ਵਿੱਚ ਜਿੱਥੇ ਜੋੜ ਜਿਹਾ ਬਣਿਆ ਹੋਊਗਾ, ਉੱਥੇ ਬਣਨਾ ਸ਼ੁਰੂ ਹੋ ਜਾਂਦਾ। ਜਿਵੇਂ ਜਿਵੇਂ ਦੂਜਾ ਫੁਟਾਰਾ ਹੋਇਆ ਹੁੰਦਾ, ਉਸੇ ਤਰੀਕੇ ਨਾਲ ਉਹਨਾਂ ਦੇ ਵਿੱਚ ਵੀ ਜਿਹੜਾ ਛਿੱਟੇ ਦੀ ਬਣਨ ਦੀ ਪ੍ਰਕਿਰਿਆ ਇਹ ਸ਼ੁਰੂ ਹੋ ਜਾਂਦੀ ਹੈ। ਲਗਭਗ 60 ਦਿਨ ਤੋਂ ਇਹ ਕੰਮ ਚੱਲ ਪੈਂਦਾ, ਛਿੱਟੇ ਬਣਨ ਦੀ ਸ਼ੁਰੂਆਤ ਹੋ ਜਾਂਦੀ ਆ। ਤਾਂ ਇੱਥੇ ਆਪਣੀ ਕਣਕ ਨੂੰ ਝਟਕਾ ਨਹੀਂ ਲੱਗਣਾ ਚਾਹੀਦਾ। ਹੁਣ ਜਿਹੜੀ ਕਣਕ ਆਪਾਂ 55 ਦਿਨ 'ਤੇ ਮੰਨ ਕੇ ਚਲੋ ਤੁਸੀਂ ਸਪਰੇਅ ਕਰੋਗੇ, ਤਾਂ 5 ਤੋਂ 7 ਦਿਨ ਵਾਸਤੇ ਉਹਨੂੰ ਰਿਜ਼ਲਟ ਟਾਈਮ ਵਾਸਤੇ ਟਾਈਮ ਵੀ ਚਾਹੀਦਾ ਕਿ ਉਹਦਾ ਰਿਜ਼ਲਟ ਆਉਣ ਵਾਸਤੇ। ਤਾਂ ਉਸ ਟਾਈਮ 'ਤੇ ਆਪਣੀ ਕਣਕ ਜਿਹੜੀ 55 ਦਿਨ 'ਤੇ ਸਪਰੇਅ ਕੀਤੀ ਤਾਂ ਉਹ ਆਪਣੀ ਕਣਕ 62-63 ਦਿਨ ਤੱਕ ਜਾ ਚੁੱਕੀ ਹੋਵੇਗੀ। ਤਾਂ ਉਸ ਸਮੇਂ 'ਤੇ ਜਿਹੜਾ ਸਿੱਟਾ ਬਣ ਜਾਂਦਾ, ਜੇਕਰ ਉਸ ਸਮੇਂ 'ਤੇ ਆਪਣੀ ਕਣਕ ਨੂੰ ਜਾ ਕੇ ਝਟਕਾ ਲੱਗਦਾ, ਕਿਉਂਕਿ ਪਤਾ ਤਾਂ ਆਪਾਂ ਨੂੰ 5 ਤੋਂ 7 ਦਿਨ ਬਾਅਦ ਹੀ ਲੱਗਣਾ ਆਪਣੀ ਕਣਕ ਦਾ ਨੁਕਸਾਨ ਹੁੰਦਾ ਜਾਂ ਨਹੀਂ ਹੁੰਦਾ। ਤਾਂ ਜੇਕਰ ਉੱਥੇ ਝਟਕਾ ਲੱਗਾ, ਫਿਰ ਆਪਣੇ ਕੋਲ ਨਾ ਤਾਂ ਰਿਕਵਰੀ ਦਾ ਕੋਈ ਮੌਕਾ, ਚਾਹੇ ਉੱਥੇ ਆਪਾਂ ਲੱਖ ਸਪਰੇਆਂ ਕਰ ਲਈਏ, ਕਿਉਂਕਿ ਜਦੋਂ ਸਿੱਟੇ ਦੇ ਉੱਤੇ ਹੀ ਇਫੈਕਟ ਪੈ ਗਿਆ, ਸਿੱਟਾ ਹੀ ਜਿਹੜਾ ਸਿੱਟੇ ਨੂੰ ਧੱਕਾ ਲੱਗ ਗਿਆ, ਤਾਂ ਉਹ ਸਿੱਟਾ ਵਿੰਗਾ ਟੇਢਾ ਨਿਕਲਣਾ ਹੀ ਨਿਕਲਣਾ, ਚਾਹੇ ਆਪਾਂ ਜਿੰਨੀਆਂ ਮਰਜ਼ੀ ਬਾਅਦ ਸਪਰੇਆਂ ਕਰੀ ਜਾਈਏ, ਉੱਥੇ ਆਪਾਂ ਕੋਈ ਉਹਦੀ ਰਿਕਵਰੀ ਨਹੀਂ ਕਰਾ ਸਕਦੇ ਅਤੇ ਆਪਣਾ ਝਾੜ 'ਤੇ ਪ੍ਰਭਾਵ ਪੈਣਾ ਪੈਣਾ। ਤਾਂ ਇਸ ਚੀਜ਼ ਨੂੰ ਜ਼ਰੂਰ ਧਿਆਨ ਰੱਖ ਲਓ ਕਿ ਜਿਹੜੀ ਵੀ ਸਪਰੇਅ ਕਰ ਰਹੇ ਹਾਂ, ਕਦੋਂ ਕਰ ਰਹੇ ਹਾਂ। 60 ਦਿਨ ਦੇ ਜਾ ਕੇ ਆਪਣੀ ਜੇਕਰ ਝਟਕਾ ਲੱਗਦਾ ਤਾਂ ਆਪਣਾ ਝਾੜ ਪ੍ਰਭਾਵਿਤ ਹੁੰਦਾ। ਸੋ ਇੱਥੇ ਨਾਲ ਹੀ ਕਿਸਾਨ ਵੀਰਾਂ sencor ਦਵਾਈ ਦਾ ਪੁੱਛਿਆ। sencor ਦਵਾਈ ਦੀ ਅਸੀਂ ਜਿਹੜਾ ਛਿੱਟਾ ਮਾਰ ਸਕਦੇ ਹਾਂ, ਕਿਉਂਕਿ ਹੁਣ ਮੀਂਹ ਪਿਆ ਏ ਅਤੇ ਜ਼ਮੀਨ ਗਿੱਲੀ ਹੋਈ ਆ ਅਤੇ ਛੋਟਾ ਛੋਟਾ ਗੁੱਲੀ ਡੰਡਾ ਹੈਗਾ। ਤਾਂ ਕਿਸਾਨ ਵੀਰੋ, ਜਿੰਨਾ ਦੂਜੀਆਂ ਸਪਰੇਆਂ ਝਟਕਾ ਲਾਉਂਦੀ ਹੈ, ਉਨਾ ਹੀ ਜਿਹੜਾ sencor ਦਵਾਈ ਵੀ ਝਟਕਾ ਆਪਣੇ ਮਾਰਦੀ ਆ। ਇੱਥੇ sencor ਦਵਾਈ ਦਾ ਆਪਾਂ ਨੂੰ ਇੱਕ ਚੀਜ਼ ਦਾ ਹੋਰ ਧਿਆਨ ਰੱਖਣਾ ਪੈਂਦਾ ਕਿ ਉੱਤੇ ਜੇਕਰ ਜ਼ਿਆਦਾ ਭਾਰੀ ਮੀਂਹ ਪੈ ਜਾਂਦਾ, ਜ਼ਮੀਨ 'ਚ ਖੜ੍ਹ ਜਾਂਦਾ ਪਾਣੀ, ਫਿਰ ਆਪਣੀ ਕਣਕ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਸਕਦਾ, ਕਿਉਂਕਿ ਜਿਹੜਾ ਉਹ ਦਵਾਈ ਆ ਪਾਣੀ 'ਚ ਰਲ ਜਾਣੀ ਆ ਅਤੇ ਉਹ ਜਿਹੜੀ ਆਪਣੀਆਂ ਕਣਕ ਦੀਆਂ ਜੜ੍ਹਾਂ ਤੱਕ ਚਲੇ ਜਾਣੀ ਆ, ਤਾਂ ਉਹ ਫਿਰ ਜ਼ਿਆਦਾ ਆਪਣੀ ਕਣਕ ਉੱਥੇ ਪੀਲੀ ਪਾ ਜੂ। ਫਿਰ ਇੱਥੇ ਆਪਣੇ ਕਣਕ ਦੀ ਰਿਕਵਰੀ ਕਰਾਉਣ ਦਾ ਆਪਣੇ ਕੋਲ ਮੌਕਾ ਨਹੀਂ ਹੁੰਦਾ, ਕਿਉਂਕਿ ਪਹਿਲਾਂ ਜੇਕਰ ਕਣਕ ਦਾ ਨੁਕਸਾਨ ਹੁੰਦਾ ਤਾਂ ਆਪਾਂ ਰਿਕਵਰੀ ਕਰਾ ਸਕਦੇ ਹਾਂ ਸਪਰੇਆਂ ਦੇ ਰੂਪ ਵਿੱਚ, ਪਰ ਜੇਕਰ 50 ਦਿਨ ਤੋਂ ਬਾਅਦ ਕਣਕ ਖਰਾਬ ਹੋ ਜਾਂਦੀ ਤਾਂ ਫਿਰ ਇੱਥੇ ਰਿਕਵਰੀ ਕਰਨ ਦਾ ਆਪਣੇ ਕੋਲ ਮੌਕਾ ਨਹੀਂ ਹੁੰਦਾ, ਤਾਂ ਇਸ ਨਾਲ ਆਪਣਾ ਜਿਹੜਾ ਝਾੜ ਪ੍ਰਭਾਵਿਤ ਹੋ ਸਕਦਾ। ਵੈਸੇ ਜੇਕਰ ਆਪਾਂ 55 ਦਿਨ ਤੋਂ ਪਹਿਲਾਂ ਆਪਣੇ ਰਿਸਕ 'ਤੇ ਛਿੱਟਾ ਮਾਰਨਾ ਚਾਹੁੰਦੇ ਤਾਂ ਆਪਾਂ ਮਾਰ ਸਕਦੇ ਹਾਂ, ਪਰ ਇਸ ਚੀਜ਼ ਨੂੰ ਜ਼ਰੂਰ ਧਿਆਨ ਰੱਖ ਲਓ ਕਿ ਆਪਣੇ ਕਣਕ ਨੂੰ ਧੱਕਾ ਨਹੀਂ ਲੱਗਣਾ ਚਾਹੀਦਾ। ਅਤੇ ਜੇਕਰ ਸਪਰੇਅ ਕਰਨੀ ਤਾਂ ਆਪਾਂ ਐਕਸੀਅਲ ਅਤੇ ਟੋਪਿਕ 50 ਦਿਨ ਤੋਂ ਬਾਅਦ, ਇਸ ਤੋਂ ਇਲਾਵਾ ਹੋਰ ਕੋਈ ਸਪਰੇਅ ਨਾ ਕਰੋ। ਹਾਲਾਂਕਿ ਐਕਸੀਅਲ ਵੀ ਥੋੜ੍ਹਾ ਬਹੁਤ ਜਿਹੜਾ ਝਟਕਾ ਮਾਰਦੀ, ਸਾਇਲੈਂਟ ਜਿਹਾ ਝਟਕਾ ਜ਼ਰੂਰ ਲੱਗਦਾ, ਕਣਕ ਖਿਲਾਰਦੀ ਆ। ਵੈਸੇ ਵੀ ਜੇਕਰ ਆਪਾਂ ਇੱਥੇ ਸਪਰੇਅ ਕੋਈ ਵੀ ਕਰਾਂਗੇ ਤਾਂ ਆਪਣਾ ਗੁੱਲੀ ਡੰਡਾ ਪੂਰਨ ਤੌਰ 'ਤੇ ਉਹਨੇ ਖਤਮ ਨਹੀਂ ਕਰਨਾ, 5 ਤੋਂ 7 ਦਿਨ ਵਾਸਤੇ ਆਪਣੀ ਉਹ ਰੋਕ ਸਕਦੀ ਹੈ, ਗੁੱਲੀ ਡੰਡਾ ਬਿਲਕੁਲ ਖਤਮ ਨਹੀਂ ਹੁੰਦਾ। ਸੋ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਆਪਾਂ ਇਹ ਡਿਸੀਜਨ ਲੈ ਸਕਦੇ ਸਪਰੇਅ ਕਰਨੀ ਜਾਂ ਨਹੀਂ ਕਰਨੀ। ਬਹੁਤ ਬਹੁਤ ਧੰਨਵਾਦ।